ਦੇਖੋ ਕੱਟ ਕੀ ਹੈ ਤੁਹਾਡੇ ਨਾਲ ਐਡਾ ਵੱਡਾ ਹਸਾ ਆਇਆ ਹੈ ਤਿੰਨ ਜੀ ਦੇ ਪਰਿਵਾਰ ਦੇ ਤੇ ਬਹੁਤ ਵੱਡਾ ਬਲਾਸਟ ਹੋਇਆ ਜਦੋਂ ਬਲਾਸਟ ਹੋਇਆ ਨਾ ਘਰ ਸਾਰਾ ਅੱਗ ਨਾਲ ਝੁੱਲਸ ਗਿਆ ਪਾਕਿਸਤਾਨੀ ਡਰੋਨ ਨੇ ਇੱਕ ਪਰਿਵਾਰ ਦੇ ਵਿੱਚ ਸੱਥਰ ਬਿਛਾ ਦਿੱਤੇ ਦਰਸਲ ਪਾਕਿਸਤਾਨੀ ਡਰੋਨ ਦਾ ਸ਼ਿਕਾਰ ਹੋਈ ਮਹਿਲਾ ਦੀ ਅਜਮਤ ਹੋ ਗਈ ਲੁਧਿਆਣਾ ਦੇ ਵਿੱਚ ਇਸ ਮਹਿਲਾ ਦਾ ਇਲਾਜ ਚੱਲ ਰਿਹਾ ਸੀ ਤੇ ਜਿਵੇਂ ਹੀ ਮ੍ਰਿਤਕ ਦੇ ਘਰ ਪਹੁੰਚੀ ਤਾਂ ਪਰਿਵਾਰ ਦੀਆਂ ਤਾਹਾਂ ਨਿਕਲ ਗਈਆਂ ਫਿਰੋਜ਼ਪੁਰ ਦੇ ਪਿੰਡ ਖਾਈ ਫੇਮੇ ਦੀ ਰੈਂਡ ਵਾਲੀ ਮਹਿਲਾ ਸੁਖਵਿੰਦਰ ਕੌਰ 100 ਫੀਸਦ ਸੜ ਗਈ ਸੀ ਜਿਸ ਸੇਕਰ ਨੂੰਸ ਨੂੰ ਬਚਾਇਆ ਨਹੀਂ ਜਾ ਸਕਿਆ 9 ਮਈ ਦੀ ਰਾਤ ਨੂੰ ਇਸ ਪਰਿਵਾਰ ਤੇ ਪਾਕਿਸਤਾਨੀ ਡਰੋਨ ਡਿੱਗਿਆ ਸੀ ਜਿਸ ਦੇ ਵਿੱਚ ਪਰਿਵਾਰ ਦੇ ਤਿੰਨ ਮੈਂਬਰ ਜ਼ਖਮੀ ਹੋ ਗਏ ਸੀ ਮਹਿਲਾ 100% ਤੱਕ ਸੜ ਚੁੱਕੀ ਸੀ ਜਿਸ ਸੇਕਰ ਨੂੰਸ ਨੂੰ ਨਹੀਂ ਬਚਾਇਆ ਜਾ ਸਕਿਆ ਤੇ ਅੱਜ ਜਦੋਂ ਮ੍ਰਿਤਕ ਦੇ ਘਰ ਪਹੁੰਚੀ ਤਾਂ ਪਰਿਵਾਰ ਫੁੱਟ ਫੁੱਟ ਕੇ ਰੋਣ ਲੱਗ ਪਿਆ ਰੋਂਦੇ ਹੋਏ ਜ਼ਖਮੀ ਬੇਟੇ ਦਾ ਤਾਂ ਹਾਲ ਹੀ ਨਹੀਂ ਦੇਖਿਆ ਜਾ ਰਿਹਾ ਸੀ ਮੰਜੇ ਤੇ ਲੰਮਾ ਪਿਆ ਪਹਿਲਾਂ ਤਾਂ ਉਹ ਹੰਝੂ ਵਹਾਉਂਦਾ ਰਿਹਾ ਤੇ ਬਾਅਦ ਦੇ ਵਿੱਚ ਜਦੋਂ ਉਸ ਨੂੰ ਪਰਿਵਾਰਕ ਮੈਂਬਰਾਂ ਦੀ ਮਦਦ ਦੇ ਨਾਲ ਮਾਂ ਦੀ ਮ੍ਰਿਤਕ ਦੇਖੋ ਲਿਆਇਆ ਗਿਆ ਤਾਂ ਉਸ ਦਾ ਹਾਲ ਨਹੀਂ ਸੀ ਵਿਖਿਆ ਜਾ ਰਿਹਾ ਪਾਕਿਸਤਾਨੀ ਡਰੋਨ ਨੇ ਪੰਜਾਬ ਦੇ ਇਸ ਪਰਿਵਾਰ ਦੇ ਵਿੱਚ ਸੱਥਰ ਵਿਛਾ ਦਿੱਤੇ ਦਿਲਸਿਲ ਪਾਕਿਸਤਾਨੀ ਡਰੋਨ ਦਾ ਸ਼ਿਕਾਰ ਹੋਈ ਮਹਿਲਾ ਦੀ ਅਜਮੌਤ ਹੋ ਗਈ ਲੁਧਿਆਣਾ ਦੇ ਵਿੱਚ ਇਸ ਮਹਿਲਾ ਦਾ ਇਲਾਜ ਚੱਲ ਰਿਹਾ ਸੀ ਤੇ ਜਿਵੇਂ ਹੀ ਮ੍ਰਿਤਕ ਦੇ ਘਰ ਪਹੁੰਚੀ ਤਾਂ ਪਰਿਵਾਰ ਦੀਆਂ ਤਾਹਾਂ ਨਿਕਲ ਗਈਆਂ ਫਿਰੋਜ਼ਪੁਰ ਦੇ ਪਿੰਡ ਖਾਈ ਫੇਮ ਦੀ ਰੈਂਡ ਵਾਲੀ ਮਹਿਲਾ ਸੁਖਵਿੰਦਰ ਔਰ 100 ਫੀਸ ਦੇ ਸਰਗੀ ਸੀ ਜਿਸ ਸੇਕਰ ਨੂੰ ਬਚਾਇਆ ਨਹੀਂ ਜਾ ਸਕਿਆ 9 ਮਈ ਦੀ ਰਾਤ ਨੂੰ ਇਸ ਪਰਿਵਾਰ ਤੇ ਪਾਕਿਸਤਾਨੀ ਡਰੋਨ ਡਿੱਗੇ ਸੀ ਜਿਸ ਦੇ ਵਿੱਚ ਪਰਿਵਾਰ ਦੇ ਤਿੰਨ ਮੈਂਬਰ ਜ਼ਖਮੀ ਹੋ ਗਏ ਸੀ। ਮਹਿਲਾ 100% ਤੱਕ ਸੜ ਚੁੱਕੀ ਸੀ ਜਿਸ ਦੇ ਕਾਰਨ ਉਸ ਨੂੰ ਨਹੀਂ ਬਚਾਇਆ ਜਾ ਸਕਿਆ। ਤੇ ਅੱਜ ਜਦੋਂ ਮ੍ਰਿਤਕ ਦੇ ਘਰ ਪਹੁੰਚੀ ਤਾਂ ਪਰਿਵਾਰ ਫੁੱਟ ਫੁੱਟ ਕੇ ਰੋਣ ਲੱਗ ਪਿਆ। ਰੋਂਦੇ ਹੋਏ ਜ਼ਖਮੀ ਬੇਟੇ ਦਾ ਤਾਂ ਹਾਲ ਹੀ ਨਹੀਂ ਦੇਖਿਆ ਜਾ ਰਿਹਾ ਸੀ। ਮੰਜੇ ਤੇ ਲੰਮਾ ਪਿਆ ਪਹਿਲਾਂ ਤਾਂ ਉਹ ਹੰਝੂ ਵਹਾਉਂਦਾ ਰਿਹਾ ਤੇ ਬਾਅਦ ਦੇ ਵਿੱਚ ਜਦੋਂ ਉਸ ਨੂੰ ਪਰਿਵਾਰਕ ਮੈਂਬਰਾਂ ਦੀ ਮਦਦ ਦੇ ਨਾਲ ਮਾਂ ਦੀ ਮ੍ਰਿਤਕ ਦੇ ਦੇ ਕੋਲ ਲਿਆਂਾਇਆ ਗਿਆ ਤਾਂ ਉਸ ਦਾ ਹਾਲ ਨਹੀਂ ਸੀ ਵਿਖਿਆ ਜਾ ਰਿਹਾ। ਪਾਕਿਸਤਾਨੀ ਡਰੋਨ ਨੇ ਪੰਜਾਬ ਦੇ ਪਰਿਵਾਰ ਦੇ ਵਿੱਚ ਸੱਥਰ ਵਿਛਾ ਦਿੱਤੇ ਕਿਹੜੀ ਰੋਡ ਹੈਗੀ ਆ ਉਹ ਧਰਵਾ ਚੋ ਲਗਾਇਆ ਇਹ ਜੀ ਫਾਜ਼ਲਕਾਰ ਰੋਡ ਹੈ ਜੀ ਇਹ ਅੱਜ ਤੋਂ ਥੋੜੇ ਦਿਨ ਪਹਿਲਾਂ ਜਦੋਂ ਹਿੰਦੁਸਤਾਨ ਤੇ ਪਾਕਿਸਤਾਨ ਦੇ ਜਦੋਂ ਯੁੱਧ ਦੇ ਵਿੱਚ ਐਲਾਨ ਕੀਤਾ ਵੀ ਜੰਗ ਲੱਗੂਗੀ ਉਸ ਟਾਈਮ ਦੋਨਾਂ ਦੇਸ਼ਾਂ ਦਾ ਤਣਾਅ ਬਹੁਤ ਵਧ ਗਿਆ ਤੇ ਜਦੋਂ ਉਹਨਾਂ ਵੱਲੋਂ ਜਾਂ ਇਹ ਜਿਹੜੇ ਹਵਾਈ ਹਮਲੇ ਜਾਂ ਡਰੋਨ ਹਮਲੇ ਕੀਤੇ ਗਏ ਉਹਨਾਂ ਵਿੱਚੋਂ ਇੱਕ ਜਿਹੜਾ ਡਰੋਨ ਇਹਨਾਂ ਦੇ ਘਰੇ ਜਾਓ ਉਹਨਾਂ ਦੇ ਵਿੱਚੋਂ ਕੋਈ ਪਾਰਟ ਜਾਂ ਇਹਨਾਂ ਦੇ ਘਰੇ ਜਦੋਂ ਡਿੱਗਿਆ ਤੇ ਬਹੁਤ ਵੱਡਾ ਬਲਾਸਟ ਹੋਇਆ ਜਦੋਂ ਬਲਾਸਟ ਹੋਇਆ ਨਾ ਘਰ ਸਾਰਾ ਅੱਗ ਨਾਲ ਝੁਲਸ ਗਿਆ ਉਹਦੇ ਵਿੱਚ ਇਹਨਾਂ ਦੇ ਪਸ਼ੂ ਵੀ ਝੁਲਸ ਗਏ ਇਹਨਾਂ ਦਾ ਪਰਿਵਾਰ ਤਿੰਨ ਜੀ ਸੀ ਤਿੰਨੇ ਦੇ ਤਿੰਨੇ ਹੀ ਝੁਲਸ ਗਏ ਤੇ ਗੱਡੀ ਵੀ ਸਾਰੀ ਝੁਲਸੀ ਗਈ ਸਾਰੀ ਸਾੜੀ ਗਈ ਤੇ ਉਸ ਤੋਂ ਬਾਅਦ ਜਦੋਂ ਉਹਨਾਂ ਨੂੰ ਲੈ ਕੇ ਗਿਆ ਬਾਗੀ ਹਸਪੀਟਲ ਤੇ ਸਾਡੇ ਜਿਹੜੇ ਬ੍ਰਦਰ ਨੇ ਚਾਚਾ ਜੀ ਦੇ ਬੇਟੇ ਉਹਨਾਂ ਨੂੰ ਤੇ ਸਾਡੇ ਭਾਬੀ ਜੀ ਨੂੰ ਜਦੋਂ ਰੈਫਰ ਕਰਤਾ ਸੀ ਡੀ ਐਮ ਸੀ ਬੇਟਾ ਉਹਨਾਂ ਦਾ ਇੱਥੇ ਸੀਗਾ ਤੇ ਭਾਬੀ ਜੀ ਸਾਡੇ 95% ਜਦੋਂ ਝੁੱਲ ਸੀਗੇ ਸੀਗੇ ਤੇ ਉਹਨਾਂ ਦੀ ਡੈਥ ਹੋ ਗਈ ਸੀ ਰਾਤ ਤੇ ਜਿਹੜੇ ਸਾਡੇ ਬ੍ਰਦਰ ਨੇ ਉਹ ਵੀ 80 85% ਝੁੱਲ ਸੇ ਹੋਇਆ ਉਹਨਾਂ ਦੇ ਵੀ ਜਿਹੜੀ ਹਾਲਤ ਹੈ ਨਾ ਉਹ ਖਤਰੇ 'ਚ ਤੇ ਪ੍ਰਸ਼ਾਸਨ ਇੱਥੇ ਆਣ ਕੇ ਸਾਨੂੰ ਮਜ਼ਾਕ ਕਰੀ ਜਾਂਦਾ ਐਮ ਐਲ ਏ ਆਉਂਦੇ ਉਹ ਵੀ ਸਾਨੂੰ ਮਜ਼ਾਕ ਕਰਦੇ ਆ ਦੱਸੋ ਇੱਕ ਤਾਂ ਸਾਡਾ ਪਰਿਵਾਰ ਦਾ ਮੈਂਬਰ ਸ਼ਹੀਦ ਹੋ ਗਿਆ ਸਰਕਾਰ ਦਾ ਘਰ ਹੀ ਘਰ ਦਾ ਮੈਂਬਰ ਸਾਡਾ ਸ਼ਹੀਦ ਹੋ ਗਿਆ ਦੱਸੋ ਦੇਸ਼ ਲਈ ਹੋਇਆ ਜੇ ਜੰਗ ਨਾ ਲੱਗਦੀ ਸਾਡਾ ਪਰਿਵਾਰਾਤ ਕਿਉਂ ਸ਼ਹੀਦ ਹੁੰਦਾ ਕਿਉਂ ਸ਼ਹੀਦ ਹੁੰਦਾ ਉਹ ਸਰਕਾਰ ਨੇ 5 ਲੱਖ ਰੁਪਇਆ ਮੁਆਵਜ਼ਾ ਤੇ ਦੇਖੋ ਜੀ ਸ਼ਰਾਬੀਆਂ ਨੂੰ ਤਾਂ 10-10 ਲੱਖ ਰੁਪਇਆ ਤੇ ਭਗਵੰਤ ਮਾਨ ਨੇ ਉੱਥੇ ਕਹਿਤਾ ਕਿ ਇਹ بڑے ਦਿਨਾਂ ਦੀ ਗੱਲ ਸੀਗੀ ਉਹਦੇ ਕੋਲ ਇੱਕ ਦਿਨ ਵੀ ਜ਼ਬਾਨ ਚੋਂ ਨਹੀਂ ਨਿਕਲਿਆ ਤਿੰਨ ਚਾਰ ਦਿਨ ਤੋਂ ਭਗਵੰਤ ਮਾਨ ਉੱਥੇ ਟਾਈਮ ਦੇਂਦ ਰਿਹਾ ਮੈਂ ਅੱਜ ਡੀ ਐਮ ਸੀ ਜਾ ਰਿਹਾ ਅੱਜ ਡੀ ਐਮ ਸੀ ਜਾ ਰਿਹਾ ਉਹਦੇ ਕੋਲ ਉੱਥੇ ਜਾਣ ਦਾ ਟਾਈਮ ਨਹੀਂ ਨਿਕਲਿਆ ਤੇ ਫਿਰ ਉਹਨੇ ਜਦੋਂ ਮਜ਼ਾਕ ਕਰਨਾ ਸੀ ਤੇ ਉਹ ਸਾਨੂੰ 5 ਲੱਖ ਰੁਪਏ ਦਾ ਮਜ਼ਾਕ ਕਰਦਾ ਤੇ ਸ਼ਰਾਬੀਆਂ ਨੂੰ ਆਦੇ ਯਾਰਾਂ ਨੂੰ ਜਾ ਕੇ ਉੱਥੇ 10-10 ਲੱਖ ਦੇ ਦੇ ਕੀ ਮੰਗ ਕੀ ਕਰਦੇ ਸੀ ਅਸੀਂ ਤਾਂ ਇਹ ਕਹਿੰਨੇ ਜੀ ਇੱਕ ਤਾਂ ਸਾਡੀ ਭਾਬੀ ਨੂੰ ਜਿਹੜਾ ਸ਼ਹੀਦਦਾਵਾਲ ਦਿੱਤਾ ਜਾਵੇ ਤੇ ਇੱਕ ਜਿਹੜਾ ਕਰੋੜ ਰੁਪਏ ਤੋਂ ਘੱਟ ਸੀ ਨਹੀਂ ਵੀ ਕਿਉਂਕਿ ਕਰੋੜ ਰੁਪਏ ਤੋਂ ਘੱਟ ਉਹਨਾਂ ਦਾ ਪਰਿਵਾਰ ਦਾ ਸਿਸਟਮ ਸੈੱਟ ਨਹੀਂ ਹੋਣਾ ਕਿਉਂਕਿ ਪਰਿਵਾਰ 'ਚ ਛੋਟਾ ਜਿਹਾ ਮੁੰਡਾ ਇੱਕ ਉਹਨੂੰ ਨੌਕਰੀ ਦਿੱਤੀ ਜਾਵੇ ਤਾਂ ਜੋ ਵੀ ਉਹਨਾਂ ਦਾ ਆਉਣ ਵਾਲਾ ਜਿਹੜਾ ਭਵਿੱਖ ਹੈ ਨਾ ਵੀ ਉਹਨਾਂ ਦਾ ਬਣ ਸਕੇ ਦੇਖੋ ਸਾਰਾ ਤਾਂ ਘਰ ਹੋ ਜਿਗਾ ਮਾਂ ਉਹਨਾਂ ਦੀ ਉਧਰ ਕੇ ਪਿਓ ਉਹਨਾਂ ਦੇ ਕੋਲ ਸ਼ਾਇਦ ਤੁਰਿਆ ਜਾਵੇ ਨਾ ਬੱਚੇ ਜਾਂ ਨਾ ਬੱਚੇ ਉਹ ਪਤਾ ਨਹੀਂ ਕੀ ਹੁੰਦੇ ਨਾਲ ਹੋਣਾ ਤੇ ਬੱਚਾ ਵੀ ਉਹ ਤੁਹਾਨੂੰ ਪਤਾ ਉਪਾਏਜ ਹੋ ਗਿਆ ਦੱਸੋ ਕੀ ਨਾਮ ਹੈ ਤੁਹਾਡਾ ਸੁਣੋ ਅਜੇ ਵੀ ਤੁਹਾਨੂੰ ਮੈਂ ਕਹਿ ਰਹੀ ਆ ਇਹ ਤਾਂ ਨਾ ਜੇ ਖਾਈ ਫਿਰਨੇ ਕੀ ਜੀਟੀ ਰੋਡ ਫਾਜ਼ਲ ਕਾ ਇੱਥੇ ਲੱਗਦਾ ਹੈ ਜੀ ਕੀ ਕੀ ਮੰਗ ਕਰਦੇ ਹੈਗੇ ਮੰਗ ਉਹਨ ਵੇਖੋ ਜੀ ਕੀ ਕਰਨੀ ਆ ਫਿਰ ਕੋਈ ਮੰਗ ਮੰਗਤੇ ਧਕੇ ਨਹੀਂ ਵੀ ਜਿਹੜੇ ਅਸੀਂ ਮੰਗਦੇ ਫਿਰਨੇ ਤੁਹਾਡੇ ਨਾਲ ਐਡਾ ਵੱਡਾ ਹਸਾ ਆਇਆ ਹੈ ਤਿੰਨ ਜੀ ਦੇ ਪਰਿਵਾਰ ਦੇ ਇੱਕ ਡਰਾਉਨ ਆ ਕੇ ਘਰੇ ਡਗਿਆ ਜਿੰਦੇ ਦੀ ਕਾਰ ਵੀ ਫਾੜ ਗਈ ਏ ਮੱਜਾਂ ਵੀ ਫਾੜ ਗੀਆਂ ਨੇ ਤਿੰਨੇ ਜੀ ਫੱਟੜ ਹੋ ਗਏ ਤੇ ਜਿੰਨਾ ਚੋ ਇੱਕ ਲੇਡੀ ਏ ਉਹਦੀ ਡੈਥ ਹੋ ਚੁੱਕੀ ਏ ਦੂਜਾ ਬੰਦਾ ਜਿਹੜਾ ਉਹ ਲੁਧਿਆਣੇ ਪਿਆ ਆ ਵਿਆ ਡੀ ਐਮ ਸੀ ਇੱਕ ਜਿਹੜਾ ਛੱਟਾ ਮੁੰਡਾ ਏ ਉਹ ਬਾਗੀ ਪਿਆ ਆ ਵਿਆ ਤੇ ਐਫ ਐ ਕਰਕੇ ਕੋਈ ਵੀ ਫਾੜੀ ਸੁਣਾਈ ਕਰਨ ਨਹੀਂ ਇੱਥੇ ਆ ਨਾ ਕੋਈ ਅਫਸਰ ਨਾ ਡੀ ਐਫ ਨਾ ਮੈਡਮ ਕੁਝ ਵੀ ਨਹੀਂ ਇਹ ਦਫਾ ਵੀ 10-10 ਲੱਖ ਰੁਪਈਆ ਜਿਹੜਾ ਸ਼ਰਾਬ ਵਾਲਿਆਂ ਨੂੰ ਦਿੱਤੀ ਜਾਂਦੇ ਰਫਾ ਨੂੰ ਮਖੌਲ ਕਰਦੇ ਨੇ 5 ਲੱਖ ਰੁਪਈਆ ਤੁਹਾਡੇ ਖਾਤੇ ਪਾ ਦੇਾਂਗੇ ਤੇ ਅਸੀਂ ਜਿਹੜਾ ਇਲਾਜ ਫਰੀ ਕਰਦੇ ਆਂਗੇ ਅਸੀਂ ਇਹ ਦਫਾ ਹੀ ਇੱਕ ਜਿਹੜਾ ਬੰਦਾ ਫੌਜੀ ਹੁੰਦਾ ਬਾਰਡਰ ਤੇ ਮਰ ਜਾਂਦਾ ਹੈ ਗੋਲੀ ਨਾਲ ਉਹਨੂੰ ਸ਼ਹੀਦ ਦਰਜਾ ਦਿੱਤਾ ਜਾਂਦਾ ਤੇ ਫਾਡੇ ਕਰੇ ਜਿਹੜਾ ਬੰਬ ਫਟਿਆ ਗਿਆ ਪਾਕਵਾਰ ਵਿੱਚ ਤੇ ਉਹ ਸਾਰਾ ਪਰਿਵਾਰ ਫਾੜਾ ਜ਼ਖਮੀ ਹੋਇਆ ਪਿਆ ਡੈਥ ਹੋ ਗਈ ਤਾਂ ਫਾਨੂੰ ਇੱਕ ਜਿੰਨਾ ਜਰ ਘਟੋਂ ਘਟ ਸ਼ਹੀਦ ਦਰਜਾ ਨਹੀਂ ਦਿੱਤਾ ਜਾਂਦਾ ਅਸੀਂ ਤੇ 1 ਕਰੋੜ ਰੁਪਈਆ ਆ ਕੇ ਅਨੌਫ ਨਹੀਂ ਕਰ ਦਿੱਤੀ ਸੀ ਅਸੀਂ ਇਹ ਛੜਕ ਤੋਂ ਨਹੀਂ ਉੱਠਾਂਗੇ ਨਾ ਤਰ ਨਾਲ ਉਹਨਾਂ ਤੇ ਰਫੀ ਬਫ ਨਹੀਂ ਕਰਾਂ ਕੀ ਨਾਮ ਹੈ ਤੁਹਾਡਾ ਮੇਰਾ ਨਾਮ ਬਲਕਾਰ ਸਿੰਘ ਭਾਰਤੀ ਕਫਾਉਂਡ ਜੁਨੀਂ ਢਕਾਉਂਦਾ ਜਿਹੜਾ ਫਾਜ਼ਿਲ ਕਰ